ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਅਬੋਹਰ ਵਾਲਿਓ, ਜਦੋਂ ਵੀ ਤੁਹਾਡੇ ਕੋਲੇ ਆਏ ਆ, ਤੁਸੀਂ ਪਿਆਰ ਵਾਲੇ ਪਾਸਿਓਂ ਕੋਈ ਕਮੀ ਨਹੀਂ ਛੱਡੀ। ਜਦੋਂ ਵੀ ਤੁਹਾਡੇ ਕੋਲ ਕੋਈ ਆਵਾਜ਼ ਮਾਰੀ ਹੈ ਤੁਹਾਨੂੰ, ਤਾਂ ਤੁਸੀਂ ਪੈਰ ਜੁੱਤੀ ਨਹੀਂ ਪਾਈ। ਤੁਸੀਂ ਪਿਆਰ ਦੇਣ ਵਾਸਤੇ, ਸਾਥ ਦੇਣ ਵਾਸਤੇ ਹਮੇਸ਼ਾ ਅੱਗੇ ਰਹੇ ਹੋ। ਇਸ ਗੱਲ 'ਚ ਮੈਂ ਤੁਹਾਡਾ ਧੰਨਵਾਦ ਕਰਦਾ, ਇਸ ਗੱਲ 'ਚ ਮੈਂ ਤੁਹਾਡਾ ਰਿਣੀ ਆ। ਲੋਕਾਂ ਲਈ ਹੋਊਗਾ ਅਬੋਹਰ ਟੇਲ। ਮੈਂ ਜੇ ਇੱਧਰਲੇ ਪਾਸੇ ਸੋਚਾਂ ਤਾਂ ਅਬੋਹਰ ਪਹਿਲਾਂ ਵੀ ਹੈ, ਅਬੋਹਰ ਪਹਿਲਾ ਕਸਬਾ ਹੈ। ਚੰਡੀਗੜ੍ਹ ਵਾਲੇ ਪਾਸਿਓਂ ਨਾ ਸੋਚੋ, ਇੱਧਰਲੇ ਪਾਸਿਓਂ ਸੋਚੋ। ਮੇਰਾ ਕੰਮ ਸੀ, ਮੈਂ ਕਿਸਾਨਾਂ ਨੂੰ ਪੁੱਛਿਆ ਫਾਜ਼ਿਲਕਾ, ਅਬੋਹਰ, ਬੱਲੂਆਣਾ ਦੇ ਨੂੰ, ਉਹ ਕਹਿੰਦੇ ਨਹਿਰਾਂ ਦਾ ਪਾਣੀ ਜੇ ਨਰਮੇ ਨੂੰ ਆ ਜੇ, ਬੂਟਾ ਸਟਰੋਂਗ ਹੋ ਜਾਂਦਾ, ਪਹਿਲੇ ਤਿੰਨ ਪਾਣੀ ਲੱਗ ਜਾਣ, ਸੁੰਡੀ ਨਹੀਂ ਲੱਗਣੀ। ਵੀਰੋ, ਹੱਥ ਖੜੇ ਕਰਕੇ ਦੱਸ ਦਿਓ, ਆਉਂਦਾ ਨਾ ਨਹਿਰਾਂ ਦਾ ਪਾਣੀ? ਕੱਸੀਆਂ ਸੂਇਆਂ 'ਚ ਪਾਣੀ ਆ ਗਿਆ, ਨਵੀਆਂ ਪਾਈਪਾਂ ਦੱਬੀਆਂ ਜਾ ਰਹੀਆਂ ਨੇ। ਬਸ 2-4 ਮਹੀਨੇ ਹੋਰ ਦੇ ਦਿਓ, ਮੋਟਰਾਂ ਟਿਊਬਵੈੱਲ ਭੁੱਲ ਜਾਓਗੇ, ਨਹਿਰਾਂ ਦਾ ਪਾਣੀ ਤੁਹਾਡੇ ਕੋਲੇ ਪਹੁੰਚੂਗਾ। 1 ਤਰੀਕ ਨੂੰ, 1 ਤਰੀਕ ਨੂੰ ਤੁਹਾਡੇ ਤੋਂ ਸਾਥ ਮੰਗਣ ਆਇਆ। ਮੈਂ ਇਕੱਲਾ ਹੀ ਲੜੀ ਜਾਨਾ, ਸੁਪਰੀਮ ਕੋਰਟ 'ਚ ਲੜਦਾ, ਸੈਂਟਰ ਸਰਕਾਰ 'ਚ ਲੜਦਾ, ਗਵਰਨਰ ਨਾਲ ਲੜਾਈ ਰਹਿੰਦੀ ਹੈ, ਪੈਸੇ ਦੱਬ ਜਾਂਦੇ ਆ ਪੰਜਾਬ ਦੇ, ਬਿੱਲ ਰੋਕ ਲੈਂਦੇ ਆ। ਲੜੂੰਗਾ ਮੈਂ, ਮੇਰੀ ਕੋਈ ਲੜਾਈ 'ਚ ਕਮੀ ਨਹੀਂ ਆਉਣੀ, ਪਰ ਇਹ ਮੇਰਾ ਇਕੱਲੇ ਦਾ ਕੰਮ ਨਹੀਂ, ਇਹ ਆਪਣਾ ਸਾਰਿਆਂ ਦਾ ਹੈ। ਮੈਨੂੰ 13 ਸ਼ਕਤੀਆਂ ਦਿਓ, 13 ਹੱਥ ਦੇ ਦਿਓ, ਜਿਹੜੇ ਜਾ ਕੇ ਦਿੱਲੀ ਪਾਰਲੀਮੈਂਟ ਦੇ ਵਿੱਚ ਐਦਾਂ ਮੁੱਠੀ ਬੰਦ ਕਰਕੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਣਗੇ, 1 ਰੁਪਈਆ ਨਹੀਂ ਰੋਕ ਸਕਦਾ ਕੋਈ ਮਾਈ ਦਾ ਲਾਲ ਪੰਜਾਬ ਦਾ। 13-0 ਕਰੋਗੇ? ਬਾਕੀਆਂ ਤੋਂ ਆਪਾਂ ਲੈਣਾ ਕੀ ਹੈ? ਬਥੇਰੇ ਚੈੱਕ ਕਰਕੇ ਦੇਖ ਲਏ। ਸੁਖਬੀਰ ਬਾਦਲ ਸੀ ਤੁਹਾਡਾ ਇਦੂੰ ਪਹਿਲਾਂ ਵਾਲਾ, ਕਦੇ ਬੋਲਿਆ ਪਾਰਲੀਮੈਂਟ 'ਚ? ਕਦੇ ਨਹੀਂ ਮਿਲਿਆ। ਮੈਂ ਜਦੋਂ ਹੁੰਦਾ ਸੀ ਉਦੋਂ ਆਉਂਦੇ ਹੀ ਨਹੀਂ ਸੀ ਕਦੇ, ਨਾ ਕਦੇ। ਇਹਦੀ ਆਵਾਜ਼ ਘੱਟ ਕਰੀਂ ਮਾਸਟਰ ਕਰ, ਹਮਿੰਗ ਹੁੰਦੀ ਹੈ।
ਵੀਰ ਆਉਂਦੇ ਹੀ ਨਹੀਂ ਸੀ ਕਦੇ ਪਾਰਲੀਮੈਂਟ 'ਚ, ਬੋਲਦੇ ਹੀ ਨਹੀਂ ਸੀ ਕਦੇ। ਉਹਨੇ ਕੀ ਲੈਣਾ? ਉਹਨੇ ਕੀ ਲੈਣਾ? ਉਹ ਤਾਂ ਐਤਕੀ ਭੱਜ ਗਿਆ, ਉਹ ਤਾਂ ਭੱਜ ਗਿਆ ਫਿਰੋਜ਼ਪੁਰ ਤੋਂ। ਤੇ ਫਿਰੋਜ਼ਪੁਰ ਦੀ ਸੀਟ ਤਾਂ ਮੈਂ ਜਾ ਕੇ ਆਇਆ। ਮੈਂ ਕੱਲ ਵੀ ਗੁਰੂ ਹਰਸਹਾਏ ਸੀ, ਕੱਲ ਵੀ ਮੈਂ ਉਧਰ ਫਿਰੋਜ਼ਪੁਰ ਰੂਰਲ ਸੀ। ਲੋਕ ਕਹਿੰਦੇ ਜੀ ਸਾਨੂੰ ਲੱਗ ਗਿਆ ਪਤਾ ਵੀ ਕੰਮ ਕੌਣ ਕਰੂ। ਵੀਰੋ, 3 ਸਾਲ ਆਪਣੀ ਅੱਗੇ ਹਜੇ ਇਸ ਟਰਮ ਦੇ ਸਰਕਾਰ ਦੇ ਪਏ ਨੇ। ਤੁਸੀਂ 13 ਬੰਦੇ ਮੈਨੂੰ ਇਹ ਦੇਤੇ, 7 ਬੰਦੇ ਆਪਣੇ ਪਹਿਲਾਂ ਰਾਜ ਸਭਾ 'ਚ ਨੇ, 20 ਤਾਂ ਇਕੱਲੇ ਪੰਜਾਬ ਤੋਂ ਹੀ ਹੋ ਜਾਣਗੇ। 20 ਜਦੋਂ ਪੰਜਾਬ ਦੇ ਹੋ ਗਏ, ਆਪਣਾ ਸੈਂਟਰ ਸਰਕਾਰ 'ਚ ਪਊਗਾ ਹਿੱਸਾ, ਤੇ ਤੁਸੀਂ ਦੇਖਿਓ ਸਹੀ ਫਿਰ ਪੰਜਾਬ ਦੀ ਤਰੱਕੀ ਹੁੰਦੀ ਕਿਵੇਂ ਹੈ। ਆ ਜਿਹੜਾ ਐਮਐਲਏ ਸਾਹਿਬ ਨੇ ਕਿਹਾ, ਜਿਹੜੇ ਵੀ ਮਸਲੇ ਉਹਨਾਂ ਨੇ ਸੀਡ ਫਾਰਮ ਵਾਲੇ ਕਹਿੰਦੇ ਨੇ, ਸਾਰੇ ਹੱਲ ਕਰਾਂਗੇ, ਸਾਰੇ ਹੱਲ ਕਰਾਂਗੇ। ਮੈਂ ਕਿਸੇ ਗਰੀਬ ਦਾ ਚੁੱਲ੍ਹਾ ਬੁਝਣ ਨਹੀਂ ਦੇਣਾ, ਮੈਂ ਕਿਸੇ ਗਰੀਬ ਦਾ ਚੁੱਲ੍ਹਾ ਬੁਝਣ ਨਹੀਂ ਦੇਣਾ, ਚਾਹੇ ਆਬਾਦਕਾਰਾਂ ਦੀ ਗੱਲ ਹੋਵੇ, ਚਾਹੇ ਜੋ ਜਿਵੇਂ ਚਾਹੁੰਦੇ ਹੋ ਉਦਾਂ ਕਰਨਾ। ਹਜੇ ਤਾਂ ਮੈਂ ਇਸ ਏਰੀਏ 'ਚ ਫੂਡ ਪ੍ਰੋਸੈਸਿੰਗ ਦੀਆਂ ਪਲਾਂਟ ਲਾ ਕੇ ਆਉਣੇ ਨੇ, ਲੈ ਕੇ ਆਉਣੇ ਨੇ ਕਿੰਨੂਆਂ ਦੇ। ਦੇਖੋ ਆਪਾਂ ਨੇ ਕੀ ਕੀਤਾ, ਮਿਡ ਡੇ ਮੀਲ ਜਿਹੜਾ ਸਕੂਲ 'ਚ ਬੱਚਿਆਂ ਨੂੰ ਕੇਲਾ ਦਿੰਦੇ ਹੁੰਦੇ ਸੀ ਇੱਕ, ਅਸੀਂ 2 ਕਿੰਨੂ ਕਰਤੇ, ਹਜ਼ਾਰਾਂ ਟਨ ਕਿੰਨੂ ਸਕੂਲਾਂ 'ਚ ਵਰਤਿਆ ਜਾਊਗਾ। ਔਰ ਇਸ ਵਾਰ ਕਿੰਨੂ ਰੁਲਣ ਨਹੀਂ ਦੇਵਾਂਗੇ। ਹੁਣ ਇਹ ਮੇਰੇ ਤੇ ਹੈ। ਕੇਲਾ ਕੇਰਲਾ ਤੋਂ ਮੰਗਾਉਂਦੇ ਆ, ਕਿੰਨੂ ਸਾਡੇ ਕੋਲੇ ਉਗਦਾ, ਬਾਗ ਸਾਡੇ ਕੋਲੇ ਲੱਗੇ ਹੋਏ ਨੇ। ਸੋ ਜਦੋਂ ਅਮਰੂਦਾਂ ਦਾ ਸੀਜ਼ਨ ਆਊ ਅਮਰੂਦ, ਜਦੋਂ ਲੀਚੀ ਦਾ ਸੀਜ਼ਨ ਆਊ ਪਠਾਨਕੋਟ ਦੀ ਲੀਚੀ, ਤੇ ਜਦੋਂ ਅੰਬਾਂ ਦਾ ਸੀਜ਼ਨ ਆਊਗਾ ਹੁਸ਼ਿਆਰਪੁਰ ਦੇ ਅੰਬ। ਅਸੀਂ ਆਪਦੇ ਫਰੂਟ ਦੇਈਏ ਆਪਦੇ ਬੱਚਿਆਂ ਨੂੰ, ਅਸੀਂ ਕਿਉਂ ਬਾਹਰੋਂ ਮੰਗਾਈਏ ਬਈ? ਨਾਲੇ ਕੰਮ ਮਿਲੇ ਇੱਥੇ, ਹਾਰਟੀਕਲਚਰ ਜਿਹੜਾ ਅਪ ਹੋਵੇ। ਉਹ ਬਹੁਤ ਵੱਡੀਆਂ ਵੱਡੀਆਂ ਸਕੀਮਾਂ ਸੋਚੀ ਬੈਠੇ ਆ। ਬਸ ਤੁਸੀਂ ਇੱਕ ਵਾਰੀ 1 ਤਰੀਕ ਨੂੰ ਆਪਣਾ ਫਰਜ਼ ਨਿਭਾ ਦਿਓ, ਉਹ ਤੋਂ ਬਾਅਦ ਫਰਜ਼ ਨਿਭਾਉਣ ਦੀ ਡਿਊਟੀ ਸਾਡੀ ਹੈ, ਉਹ ਤੋਂ ਬਾਅਦ ਸਾਡਾ ਕੰਮ ਹੈ। ਬੀਜੇਪੀ ਵਾਲੇ ਉਹ ਤਾਂ ਡਰਾ ਕੇ ਚਲੇ ਜਾਂਦੇ ਇੱਥੇ। ਪ੍ਰਧਾਨ ਮੰਤਰੀ ਆਇਆ, ਗ੍ਰਹਿ ਮੰਤਰੀ ਆਇਆ, ਪੰਜਾਬੀਆਂ ਨੂੰ ਧਮਕੀ ਦੇ ਕੇ ਚਲਾ ਗਿਆ, ਕਹਿੰਦਾ 4 ਤਰੀਕ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਤੋੜ ਦਾਂਗੇ। ਹੈ ਹਿੰਮਤ ਤੁਹਾਡੀ ਸਰਕਾਰ ਤੋੜਨ ਦੀ? 92 ਸੀਟਾਂ ਨੇ ਪੰਜਾਬੀਆਂ ਨੇ ਪਿਆਰ ਨਾਲ ਦਿੱਤੀਆਂ, ਕੋਈ ਪੈਸੇ ਨਾਲ ਨਹੀਂ ਅਸੀਂ ਜਿੱਤੇ, ਕੋਈ ਦਿਹਾੜੀਆਂ ਤੇ ਬੰਦੇ ਨਹੀਂ ਲਿਆਂਦੇ। ਹਿੰਮਤ ਹੈ ਕਿ ਸਰਕਾਰ ਤੋੜ ਦੋਗੇ ਸਾਡੀ? ਉਹ ਤੁਸੀਂ ਆਪਣੀ ਸਰਕਾਰ ਬਚਾ ਲਓ, ਉਹੀ ਬਹੁਤ ਹੈ। ਤੁਸੀਂ ਆਪਣੀ ਬਚਾ ਲਓ ਸੈਂਟਰ 'ਚ। ਧਮਕੀਆਂ ਦੇ ਜਾਂਦੇ ਆ ਜੀ ਜਗ੍ਹਾ ਜਗ੍ਹਾ ਤੇ ਆ ਕੇ। ਲੋਕ ਸਭਾ ਦੀਆਂ ਵੋਟਾਂ ਮੰਗਣ ਆਏ ਹੋ, ਪੰਜਾਬ ਸਰਕਾਰ ਤੋੜਨ ਦੀ ਧਮਕੀ ਦੇ ਰਹੇ ਹੋ।
ਇਹ ਕਿੱਧਰ ਨੂੰ ਜਾਂਦੀ ਹੈ ਗੱਲ? ਇਹਨਾਂ ਨੂੰ ਐਂ ਲੱਗਦਾ ਸ਼ਾਇਦ ਅਸੀਂ ਬਾਕੀਆਂ ਵਾਂਗੂ ਖਰੀਦ ਲਾਂਗੇ। ਉਹ ਭਗਵੰਤ ਮਾਨ ਹੈ, ਉਹ ਖਰੀਦਿਆ ਤਾਂ ਉਹ ਜਾਂਦਾ ਜਿਹੜਾ ਮੰਡੀ 'ਚ ਹੋਵੇ। ਜਿਹੜਾ ਮੰਡੀ 'ਚ ਨਹੀਂ ਹੈਗਾ, ਉਹਦੀ ਕੀਮਤ ਕੀ ਲਾਉਂਗੇ? ਤੁਹਾਡਾ ਹਜ਼ਾਰਾਂ ਕਰੋੜ, ਤੁਹਾਡਾ ਫਲਾਨਾ ਧਮਕਾ ਕੁਛ ਨਹੀਂ ਚੱਲੂ, ਨਾ ਧਮਕੀ ਚੱਲੂ। ਪੰਜਾਬੀਆਂ ਮੁਲਕ ਲੈ ਕੇ ਦਿੱਤਾ ਸੀ, 80% ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ। ਅੱਜ ਵੀ ਬਾਰਡਰਾਂ ਤੇ ਅਸੀਂ ਖੜੇ ਆ। ਇਹ ਨਾ ਸੋਚ ਲਿਓ ਕਿ ਪੰਜਾਬੀਆਂ ਨੂੰ ਧਮਕੀ ਦੇ ਜਾਓਗੇ ਇੱਥੇ ਆ ਕੇ। ਪਿਆਰ ਨਾਲ ਪੰਜਾਬੀਆਂ ਤੋਂ ਜੋ ਮਰਜ਼ੀ ਕਰਾ ਲਓ, ਪਰ ਜਦੋਂ ਪੰਜਾਬੀ ਆਪਣੀ ਅਣਖ ਆਬਰੂ ਤੇ ਆ ਜਾਂਦਾ, ਫਿਰ ਉਹ ਜਵਾਬ ਦੇਣਾ ਵੀ ਜਾਣਦਾ। ਕਿਸਾਨ ਬੈਠੇ ਰਹੇ 1.5 ਸਾਲ ਉੱਥੇ, 750 ਸ਼ਹੀਦ ਹੋ ਗਿਆ। ਮੰਗਣੀ ਪਈ ਨਾ ਮਾਫੀ ਫਿਰ ਮੋਦੀ ਨੂੰ ਕਿ ਮੈਥੋਂ ਗਲਤ ਹੋ ਗਿਆ ਕੰਮ, ਨਹੀਂ ਤਾਂ ਕਿਸੇ ਤੋਂ ਮੰਗੀ ਮਾਫੀ। ਸੋ ਵੀਰੋ, ਇਹ ਗਿੱਦੜ ਭਮੂਕੀਆਂ ਕਿਸੇ ਹੋਰ ਨੂੰ ਦੇਣ, ਅਸੀਂ ਤਾਂ ਪੰਜਾਬ ਵਾਲਿਆਂ ਨਾਲ ਖੜੇ ਹੋ। ਦੋਨੇ ਹੱਥ ਉੱਪਰ ਚੱਕ ਕੇ। ਤੁਹਾਡੀ ਸਰਕਾਰ ਹੈ। ਉਹ ਪਹਿਲੀ ਵਾਰ ਤਾਂ ਕੋਈ ਸਰਕਾਰ ਬਣੀ ਹੈ ਜਿਹ 'ਚ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਕੇ ਬੁਲਾ ਲੈਂਦੇ ਹੋ, ਜਿਹ 'ਚ ਮੁੱਖ ਮੰਤਰੀ ਨੂੰ ਹੱਥ ਦੇ ਕੇ ਰੋਕ ਲੈਂਦੇ ਹੋ, ਜਿਹ 'ਚ ਮੁੱਖ ਮੰਤਰੀ ਤੁਹਾਡਾ ਆਪਣਾ ਪੁੱਤ ਹੈ, ਭਤੀਜਾ ਹੈ, ਛੋਟਾ ਵੱਡਾ ਭਾਈ ਹੈ। ਇਹ ਤੋਂ ਪਹਿਲਾਂ ਤਾਂ ਕਾਕੇ, ਰਜਵਾੜੇ, ਰਾਜੇ, ਹੁਣ ਆਇਆ ਆਮ ਲੋਕ, ਆਮ ਘਰਾਂ ਦੇ। ਸੋ ਵੀਰੋ, ਇਹਨਾਂ ਦੇ ਪਿੱਛੇ ਨਾ ਲੱਗਿਓ, ਵੋਟ ਨਾ ਖਰਾਬ ਕਰ ਲਿਓ 1 ਤਰੀਕ ਨੂੰ। ਹੈ ਜੀ ਕਿੱਕਲੀ। ਉਹ ਕਿਉਂ ਸੁਣਦੇ ਹੋ ਕਿੱਕਲੀ? ਉਹਨਾਂ ਦੀ ਜਾਨ ਪਈ ਹੈ ਨਿਕਲੀ। ਨਾਲੇ ਤੁਹਾਨੂੰ ਸਾਰੀ ਆਉਂਦੀ ਹੈ, ਹੁਣ ਵਾਰ-ਵਾਰ ਕੀ ਸੁਣਾਵਾਂ? ਹੈ ਜੀ। ਅੱਛਾ, ਫਿਰ 1 ਤਰੀਕ ਨੂੰ ਝਾੜੂ ਵਾਲਾ ਬਟਨ ਦੱਬੋਗੇ? ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ।
ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਹਿਰਾਂ ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਹੈ। ਲੋਕ ਕਹਿੰਦੇ ਰੱਜੇ ਪੁੱਜੇ, ਪਰ ਅਸੀਂ ਬੜੇ ਭੁੱਖੜ ਵੇ। ਲੋਕ ਕਹਿੰਦੇ ਰੱਜੇ ਪੁੱਜੇ, ਪਰ ਅਸੀਂ ਬੜੇ ਭੁੱਖੜ ਵੇ। ਆ 2 ਕੁ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਮੇਰੀ ਸੁੱਕੀ ਜਾਏ ਜਾਨ ਵੇ। ਹੈ ਜੀ, ਸਹੀ ਹੈ ਨਾ? ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ। ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ। ਲੈ 4 ਜੂਨ ਨੂੰ ਅਕਾਲੀ ਦਲ ਦੀ ਰਾਜਨੀਤੀ ਚੋਂ ਸਦਾ ਲਈ ਛੁੱਟੀ ਐ। ਬੋਲੇ ਸੋ ਨਿਹਾਲ, ਇਨਕਲਾਬ। ਵੀਰੋ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਪਿਆਰ ਦਿੱਤਾ ਹੈ। 48 ਡਿਗਰੀ ਟੈਂਪਰੇਚਰ ਦੇ ਵਿੱਚ ਤੁਸੀਂ ਇੱਥੇ ਆਏ ਹੋ। ਇਹੋ ਜਿਹੇ ਵੇਲੇ ਲੀਡਰ ਬਾਹਰ ਨਹੀਂ ਨਿਕਲਦੇ, ਨਾ ਲੋਕ ਨਿਕਲਣ। ਇਹ ਤਾਂ ਪਿਆਰ ਹੀ ਆ ਤੁਹਾਡਾ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ, ਅੱਕਣ ਨਹੀਂ ਦਿੰਦਾ। ਉਹ ਵੱਡੇ ਵੱਡੇ ਦੇਸ਼ ਦੇ ਪੱਤਰਕਾਰ ਕਹਿੰਦੇ, ਇੰਨੀਆਂ ਰੈਲੀਆਂ ਕਿਵੇਂ ਕਰ ਲੈਂਦੇ ਹੋ? ਉਹ ਮੈਂ ਕਿਹਾ, ਮੂਹਰੋਂ ਪਿਆਰ ਹੀ ਇੰਨਾ ਮਿਲਦਾ, ਮੈਂ ਕੀ ਕਰਾਂ? ਪਿਆਰ ਹੀ ਇੰਨਾ ਮਿਲਦਾ ਮੂਹਰੋਂ। ਸੋ 1 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਦਿਓ। ਅਰਵਿੰਦ ਕੇਜਰੀਵਾਲ ਜੀ, ਉਹ ਵੀ ਆਏ ਨੇ, ਪੰਜਾਬ 'ਚ ਫਿਰਦੇ ਨੇ ਉਹ ਵੀ। ਸਾਨੂੰ ਆਪਦੇ ਵਾਸਤੇ ਵੋਟ ਨਹੀਂ ਚਾਹੀਦੀ ਮੇਰੇ ਵੀਰੋ, ਤੁਹਾਡੇ ਜਵਾਕਾਂ ਵਾਸਤੇ ਵੋਟ ਮੰਗਣ ਆਇਆ। ਇਹ ਨਾ ਕਹਿ ਦਿਓ ਕਿ ਜੇ ਭਗਵੰਤ ਮਾਨ ਫਾਜ਼ਿਲਕਾ ਬੱਲੂਆਣੇ ਵੱਲ ਦੇ ਦੋ ਤਿੰਨ ਚੱਕਰ ਹੋਰ ਲਾ ਜਾਂਦਾ, ਫਿਰ ਉਹਨੂੰ ਵੋਟਾਂ ਹੋਰ ਪਾ ਦਿੰਦੇ। ਵੀਰੋ, ਮੈਨੂੰ ਵੋਟਾਂ ਨਾ ਪਾਇਓ। ਮੈਂ ਆਪਣੇ ਬੱਚਿਆਂ ਵਾਸਤੇ ਵੋਟਾਂ ਮੰਗਣ ਨਹੀਂ ਆਇਆ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਣ ਆਇਆ। 43,000 ਨੌਕਰੀਆਂ ਦੇਤੀਆਂ, ਲੱਖਾਂ ਹਜੇ ਦੇਣੀਆਂ ਨੇ ਨੌਕਰੀ। ਬਿਜਲੀ ਤੁਹਾਨੂੰ ਮੁਫਤ ਹੈ। ਜਿਹਦਾ ਜਿਹਦਾ ਬਿਜਲੀ ਦਾ ਬਿੱਲ ਆਉਂਦਾ ਜ਼ੀਰੋ, ਉਹ ਹੱਥ ਖੜਾ ਕਰ ਦਿਓ। ਆ ਲਓ। ਹੁਣ ਇੱਕ ਗੱਲ ਮੇਰੇ ਨਾਲ ਵਾਅਦਾ ਕਰੋ, ਜੇ ਮੈਂ ਬਿਜਲੀ ਦਾ ਬਿੱਲ ਜ਼ੀਰੋ ਕਰ ਸਕਦਾ ਤਾਂ ਤੁਸੀਂ ਕਾਂਗਰਸੀਆਂ ਤੇ ਅਕਾਲੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ? ਜ਼ੀਰੋ ਦਾ ਬਦਲਾ ਜ਼ੀਰੋ ਨਾ ਦੇ ਦਿਓ।
ਹੋ ਗਿਆ ਕੰਮ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ। ਇਨਕਲਾਬ, ਇਨਕਲਾਬ! भारत माता की! ਵੰਦੇ! ਬੋਲੇ ਸੋ ਨਿਹਾਲ! ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਇੰਨੀ ਗਰਮੀ 'ਚ ਤੁਸੀਂ ਇੰਨੇ ਚਿਰ ਤੋਂ ਬੈਠੇ ਹੋ, ਆਰਾਮ ਨਾਲ ਜਾਇਓ, ਹੌਲੀ ਜਾਇਓ। ਬੱਚੇ ਵੀ ਨੇ, ਬਜ਼ੁਰਗ ਵੀ ਨੇ, ਮਾਵਾਂ ਭੈਣਾਂ ਵੀ ਨੇ, ਮਿਲਦੇ ਰਵਾਂਗੇ। ਹੁਣ ਤਾਂ 4 ਜੂਨ ਨੂੰ ਬਸ ਰਿਜ਼ਲਟ ਅਬੋਹਰ ਦਾ ਇਸੇ ਤਰ੍ਹਾਂ ਆਵੇ ਕਿ 40,000 ਦੀ ਲੀਡ ਤੇ ਅਬੋਹਰ ਜਿਹੜਾ ਹੈ, ਉਹ ਆਮ ਆਦਮੀ ਪਾਰਟੀ ਜਿੱਤੀ, ਆਹ ਰਿਜ਼ਲਟ ਆਉਣਾ ਚਾਹੀਦਾ। ਬਹੁਤ ਬਹੁਤ ਤੁਹਾਡਾ ਧੰਨਵਾਦ।